ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਦੁਨੀਆ ਦੀ ਆਰਥਿਕ ਤਾਕਤ ਬਣਨ ਦੀ ਦੌੜ ਦੇ ਵਿੱਚ ਬ੍ਰਿਟੇਨ ਨੇ ਵੱਡਾ ਕਦਮ ਚੁੱਕ ਲਿਆ। ਯੂਕੇ ਸਰਕਾਰ ਹੁਨਰਮੰਦ ਕਾਮਿਆਂ ਤੇ ਗਲੋਬਲ ਕੰਪਨੀਆਂ ਨੂੰ ਆਪਣੇ ਦੇਸ਼ ਵੱਲ ਆਕਰਸ਼ਿਤ ਕਰਨ ਦੇ ਲਈ ਨਵੀਆਂ ਵਿਸ਼ੇਸ਼ ਯੋਜਨਾਵਾਂ ਲੈ ਕੇ ਆਈ ਹੈ। ਫੋਕਸ ਕੀਤਾ ਗਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਜੀਵਨ ਵਿਗਿਆਨ ਅਤੇ ਸਾਫ਼ ਊਰਜਾ। ਇਹ ਐਲਾਨ ਉਸ ਵੇਲੇ ਆਇਆ ਜਦੋਂ ਯੂਕੇ ਦੀ Chancellor of Exchequer Rachel Reeves Davos ਦੇ ਵਿੱਚ ਹੋ ਰਹੇ ਵਿਸ਼ਵ ਆਰਥਿਕ ਫੋਰਮ ਦੇ ਵਿੱਚ ਬ੍ਰਿਟੇਨ ਨੂੰ ਨਿਵੇਸ਼ ਦੇ ਲਈ ਸਭ ਤੋਂ ਵਧੀਆ ਮੰਜ਼ਿਲ ਵਜੋਂ ਪੇਸ਼ ਕਰਨ ਜਾ ਰਹੀ ਹੈ। ਯੂਕੇ ਦੇ ਖਜ਼ਾਨਾ ਵਿਭਾਗ ਨੇ ਦੱਸਿਆ ਕਿ ਡੂੰਘੀ ਤਕਨੀਕ ਦੇ ਨਾਲ ਜੁੜੇ ਖਾਸ ਖੇਤਰਾਂ ਦੇ ਵਿੱਚ ਕੰਮ ਕਰਨ ਆ ਰਹੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੀ ਵੀਜ਼ਾ ਫੀਸ ਸਰਕਾਰ ਖੁਦ ਭਰੇਗੀ। ਇਸ ਤੋਂ ਇਲਾਵਾ ਜਿਹੜੀਆਂ ਵਿਦੇਸ਼ੀ ਕੰਪਨੀਆਂ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਫੈਲਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਸਪਾਂਸਰ ਲਾਇਸੈਂਸ ਦੇ ਲਈ ਫਾਸਟ ਟਰੈਕ ਪ੍ਰਕਿਰਿਆ ਵੀ ਦਿੱਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਆਰਥਿਕ ਵਿਕਾਸ ਨੂੰ ਤੇਜ਼ ਕਰਨ ਅਤੇ ਯੂਕੇ ਨੂੰ ਗਲੋਬਲ ਇਨੋਵੇਸ਼ਨ ਹੱਬ ਬਣਾਉਣ ਦੇ ਲਈ ਚੁੱਕੇ ਜਾ ਰਹੇ ਨੇ। ਦਾਵੋਸ ਸਮਿਟ ਵਿੱਚ ਰੇਚਲ ਰੀਵਜ਼ ਦਾ ਸੰਦੇਸ਼ ਸਪਸ਼ਟ ਰਹੇਗਾ: ਬ੍ਰਿਟੇਨ ਸਥਿਰਤਾ, ਪ੍ਰਤਿਭਾ ਅਤੇ ਪੂੰਜੀ ਦਾ ਘਰ ਹੈ। ਕਈ ਦੇਸ਼ ਮੌਕੇ ਦਿੰਦੇ ਨੇ, ਪਰ ਬ੍ਰਿਟੇਨ ਤੁਹਾਨੂੰ ਗਤੀ ਦਿੰਦਾ ਹੈ। ਨਿਵੇਸ਼ ਦੇ ਲਈ ਦੁਨੀਆ ਦੀ ਸਭ ਤੋਂ ਵਧੀਆ ਚੋਣ ਬ੍ਰਿਟੇਨ ਹੈ। ਸਰਕਾਰ ਨੂੰ ਉਮੀਦ ਹੈ ਕਿ ਇਸ ਨਾਲ ਏ ਆਈ, ਲਾਈਫ ਸਾਇੰਸ ਅਤੇ ਗ੍ਰੀਨ ਐਨਰਜੀ ਖੇਤਰ ਵਿੱਚ ਅੰਤਰਰਾਸ਼ਟਰੀ ਨਿਵੇਸ਼ ਵਧੇਗਾ। ਪਰ ਦਾਵੋਸ ਦੌਰੇ ਉੱਤੇ ਇੱਕ ਹੋਰ ਵੱਡਾ ਸਾਇਆ ਵੀ ਹੈ, ਗ੍ਰੀਨਲੈਂਡ ਨੂੰ ਲੈ ਕੇ America ਤੇ ਕਈ ਯੂਰਪੀ ਦੇਸ਼ਾਂ ਦੇ ਵਿਚਕਾਰ ਵੱਧਦਾ ਤਣਾਅ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਧਮਕੀ ਦਿੱਤੀ ਕਿ ਜੇ ਗ੍ਰੀਨਲੈਂਡ ਨੂੰ ਲੈ ਕੇ America ਦੇ ਨਾਲ ਸਹਿਮਤੀ ਨਾ ਬਣੀ ਤਾਂ ਯੂਕੇ ਸਮੇਤ ਕਈ ਯੂਰਪੀ ਦੇਸ਼ਾਂ ਉੱਤੇ ਭਾਰੀ ਆਯਾਤ ਟੈਕਸ ਲਗਾਏ ਜਾਣਗੇ। ਇੱਥੇ ਤੱਕ ਕਿ ਬ੍ਰਿਟੇਨ ਤੋਂ America ਭੇਜੇ ਜਾਣ ਵਾਲੇ ਸਮਾਨ ਉੱਤੇ ਪਹਿਲਾਂ ਦਸ ਪ੍ਰਤੀਸ਼ਤ ਅਤੇ ਫਿਰ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਸਥਿਤੀ ਨੂੰ ਸੰਭਾਲਣ ਦੇ ਲਈ ਸਹਿਯੋਗ ਅਤੇ ਸ਼ਾਂਤੀ ਦੀ ਵੀ ਅਪੀਲ ਕੀਤੀ ਹੈ। ਇਸ ਦੇ ਨਾਲ ਨਾਲ ਯੂਕੇ ਸਰਕਾਰ ਇਮੀਗ੍ਰੇਸ਼ਨ ਨਿਯੰਤਰਣ ਨੂੰ ਹੋਰ ਸਖਤ ਕਰਨ ਦੀ ਵੀ ਯੋਜਨਾ ਉੱਤੇ ਕੰਮ ਕਰ ਰਹੀ ਹੈ। ਅਨੁਮਾਨ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪ੍ਰਵਾਸ ਘਟਣ ਦੇ ਨਾਲ ਟੈਕਸ ਆਮਦਨ ਦੇ ਵਿੱਚ ਅਰਬਾਂ ਪਾਉਂਡ ਦੀ ਕਮੀ ਆ ਸਕਦੀ ਹੈ। ਇੱਕ ਪਾਸੇ ਬ੍ਰਿਟੇਨ ਨਿਵੇਸ਼ਕਾਂ ਨੂੰ ਆਕਰਸ਼ਿਤ ਕਰਨ ਦੇ ਲਈ ਦਰਵਾਜ਼ੇ ਖੋਲ੍ਹ ਰਿਹਾ ਹੈ, ਦੂਜੇ ਪਾਸੇ ਗਲੋਬਲ ਰਾਜਨੀਤਿਕ ਤਣਾਅ ਅਤੇ ਵਪਾਰ ਯੁੱਧ ਦੀਆਂ ਚੇਤਾਵਨੀਆਂ ਚੁਣੌਤੀ ਬਣ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਦਾਵੋਸ ਵਿੱਚ ਰਿਵਰਸ ਦਾ ਬ੍ਰਿਟੇਨ ਚੁਣੋ ਸੰਦੇਸ਼ ਦੁਨੀਆ ਨੂੰ ਮਨਵਾ ਸਕੇਗਾ। ਦੁਨੀਆ ਦੀ ਆਰਥਿਕ ਤਾਕਤ ਬਣਨ ਦੀ ਦੌੜ ਦੇ ਵਿੱਚ ਬ੍ਰਿਟੇਨ ਨੇ ਵੱਡਾ ਕਦਮ ਚੁੱਕ ਲਿਆ। ਯੂਕੇ ਸਰਕਾਰ ਹੁਨਰਮੰਦ ਕਾਮਿਆਂ ਤੇ ਗਲੋਬਲ ਕੰਪਨੀਆਂ ਨੂੰ ਆਪਣੇ ਦੇਸ਼ ਵੱਲ ਆਕਰਸ਼ਿਤ ਕਰਨ ਦੇ ਲਈ ਨਵੀਆਂ ਵਿਸ਼ੇਸ਼ ਯੋਜਨਾਵਾਂ ਲੈ ਕੇ ਆਈ ਹੈ। ਫੋਕਸ ਕੀਤਾ ਗਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਜੀਵਨ ਵਿਗਿਆਨ ਅਤੇ ਸਾਫ਼ ਊਰਜਾ। ਇਹ ਐਲਾਨ ਉਸ ਵੇਲੇ ਆਇਆ ਜਦੋਂ ਯੂਕੇ ਦੀ Chancellor of Exchequer Rachel Reeves Davos ਦੇ ਵਿੱਚ ਹੋ ਰਹੇ ਵਿਸ਼ਵ ਆਰਥਿਕ ਫੋਰਮ ਦੇ ਵਿੱਚ ਬ੍ਰਿਟੇਨ ਨੂੰ ਨਿਵੇਸ਼ ਦੇ ਲਈ ਸਭ ਤੋਂ ਵਧੀਆ ਮੰਜ਼ਿਲ ਵਜੋਂ ਪੇਸ਼ ਕਰਨ ਜਾ ਰਹੀ ਹੈ। ਯੂਕੇ ਦੇ ਖਜ਼ਾਨਾ ਵਿਭਾਗ ਨੇ ਦੱਸਿਆ ਕਿ ਡੂੰਘੀ ਤਕਨੀਕ ਦੇ ਨਾਲ ਜੁੜੇ ਖਾਸ ਖੇਤਰਾਂ ਦੇ ਵਿੱਚ ਕੰਮ ਕਰਨ ਆ ਰਹੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੀ ਵੀਜ਼ਾ ਫੀਸ ਸਰਕਾਰ ਖੁਦ ਭਰੇਗੀ। ਇਸ ਤੋਂ ਇਲਾਵਾ ਜਿਹੜੀਆਂ ਵਿਦੇਸ਼ੀ ਕੰਪਨੀਆਂ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਫੈਲਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਸਪਾਂਸਰ ਲਾਇਸੈਂਸ ਦੇ ਲਈ ਫਾਸਟ ਟਰੈਕ ਪ੍ਰਕਿਰਿਆ ਵੀ ਦਿੱਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਆਰਥਿਕ ਵਿਕਾਸ ਨੂੰ ਤੇਜ਼ ਕਰਨ ਅਤੇ ਯੂਕੇ ਨੂੰ ਗਲੋਬਲ ਇਨੋਵੇਸ਼ਨ ਹੱਬ ਬਣਾਉਣ ਦੇ ਲਈ ਚੁੱਕੇ ਜਾ ਰਹੇ ਨੇ। ਦਾਵੋਸ ਸਮਿਟ ਵਿੱਚ ਰੇਚਲ ਰੀਵਸ ਦਾ ਸੰਦੇਸ਼ ਸਪਸ਼ਟ ਰਹੇਗਾ, ਬ੍ਰਿਟੇਨ ਸਥਿਰਤਾ, ਪ੍ਰਤਿਭਾ ਅਤੇ ਪੂੰਜੀ ਦਾ ਘਰ ਹੈ। ਕਈ ਦੇਸ਼ ਮੌਕੇ ਦਿੰਦੇ ਨੇ, ਪਰ ਬ੍ਰਿਟੇਨ ਤੁਹਾਨੂੰ ਗਤੀ ਦਿੰਦਾ ਹੈ। ਨਿਵੇਸ਼ ਦੇ ਲਈ ਦੁਨੀਆ ਦੀ ਸਭ ਤੋਂ ਵਧੀਆ ਚੋਣ ਬ੍ਰਿਟੇਨ ਹੈ। ਸਰਕਾਰ ਨੂੰ ਉਮੀਦ ਹੈ ਕਿ ਇਸ ਨਾਲ ਏ ਆਈ, ਲਾਈਫ ਸਾਇੰਸ ਅਤੇ ਗ੍ਰੀਨ ਐਨਰਜੀ ਖੇਤਰ ਵਿੱਚ ਅੰਤਰਰਾਸ਼ਟਰੀ ਨਿਵੇਸ਼ ਵਧੇਗਾ। ਪਰ ਦਾਵੋਸ ਦੌਰੇ ਉੱਤੇ ਇੱਕ ਹੋਰ ਵੱਡਾ ਸਾਇਆ ਵੀ ਹੈ, ਗ੍ਰੀਨਲੈਂਡ ਨੂੰ ਲੈ ਕੇ America ਤੇ ਕਈ ਯੂਰਪੀ ਦੇਸ਼ਾਂ ਦੇ ਵਿਚਕਾਰ ਵੱਧਦਾ ਤਣਾਅ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਧਮਕੀ ਦਿੱਤੀ ਕਿ ਜੇ ਗ੍ਰੀਨਲੈਂਡ ਨੂੰ ਲੈ ਕੇ America ਦੇ ਨਾਲ ਸਹਿਮਤੀ ਨਾ ਬਣੀ ਤਾਂ ਯੂਕੇ ਸਮੇਤ ਕਈ ਯੂਰਪੀ ਦੇਸ਼ਾਂ ਉੱਤੇ ਭਾਰੀ ਆਯਾਤ ਟੈਕਸ ਲਗਾਏ ਜਾਣਗੇ। ਇੱਥੇ ਤੱਕ ਕਿ ਬ੍ਰਿਟੇਨ ਤੋਂ America ਭੇਜੇ ਜਾਣ ਵਾਲੇ ਸਮਾਨ ਉੱਤੇ ਪਹਿਲਾਂ ਦਸ ਪ੍ਰਤੀਸ਼ਤ ਅਤੇ ਫਿਰ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਸਥਿਤੀ ਨੂੰ ਸੰਭਾਲਣ ਦੇ ਲਈ ਸਹਿਯੋਗ ਅਤੇ ਸ਼ਾਂਤੀ ਦੀ ਵੀ ਅਪੀਲ ਕੀਤੀ ਹੈ। ਇਸ ਦੇ ਨਾਲ ਨਾਲ ਯੂਕੇ ਸਰਕਾਰ ਇਮੀਗ੍ਰੇਸ਼ਨ ਨਿਯੰਤਰਣ ਨੂੰ ਹੋਰ ਸਖਤ ਕਰਨ ਦੀ ਵੀ ਯੋਜਨਾ ਉੱਤੇ ਕੰਮ ਕਰ ਰਹੀ ਹੈ। ਅਨੁਮਾਨ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪ੍ਰਵਾਸ ਘਟਣ ਦੇ ਨਾਲ ਟੈਕਸ ਆਮਦਨ ਦੇ ਵਿੱਚ ਅਰਬਾਂ ਪਾਉਂਡ ਦੀ ਕਮੀ ਆ ਸਕਦੀ ਹੈ। ਇੱਕ ਪਾਸੇ ਬ੍ਰਿਟੇਨ ਨਿਵੇਸ਼ਕਾਂ ਨੂੰ ਆਕਰਸ਼ਿਤ ਕਰਨ ਦੇ ਲਈ ਦਰਵਾਜ਼ੇ ਖੋਲ੍ਹ ਰਿਹਾ ਹੈ, ਦੂਜੇ ਪਾਸੇ ਗਲੋਬਲ ਰਾਜਨੀਤਿਕ ਤਣਾਅ ਅਤੇ ਵਪਾਰ ਯੁੱਧ ਦੀਆਂ ਚੇਤਾਵਨੀਆਂ ਚੁਣੌਤੀ ਬਣ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਦਾਵੋਸ ਵਿੱਚ ਰਿਵਰਸ ਦਾ ਬ੍ਰਿਟੇਨ ਚੁਣੋ ਸੰਦੇਸ਼ ਦੁਨੀਆ ਨੂੰ ਮਨਵਾ ਸਕੇਗਾ। ਦੁਨੀਆ ਦੀ ਆਰਥਿਕ ਤਾਕਤ ਬਣਨ ਦੀ ਦੌੜ ਦੇ ਵਿੱਚ ਬ੍ਰਿਟੇਨ ਨੇ ਵੱਡਾ ਕਦਮ ਚੁੱਕ ਲਿਆ। ਯੂਕੇ ਸਰਕਾਰ ਹੁਨਰਮੰਦ ਕਾਮਿਆਂ ਤੇ ਗਲੋਬਲ ਕੰਪਨੀਆਂ ਨੂੰ ਆਪਣੇ ਦੇਸ਼ ਵੱਲ ਆਕਰਸ਼ਿਤ ਕਰਨ ਦੇ ਲਈ ਨਵੀਆਂ ਵਿਸ਼ੇਸ਼ ਯੋਜਨਾਵਾਂ ਲੈ ਕੇ ਆਈ ਹੈ। ਫੋਕਸ ਕੀਤਾ ਗਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਜੀਵਨ ਵਿਗਿਆਨ ਅਤੇ ਸਾਫ਼ ਊਰਜਾ। ਇਹ ਐਲਾਨ ਉਸ ਵੇਲੇ ਆਇਆ ਜਦੋਂ ਯੂਕੇ ਦੀ Chancellor of Exchequer Rachel Reeves Davos ਦੇ ਵਿੱਚ ਹੋ ਰਹੇ ਵਿਸ਼ਵ ਆਰਥਿਕ ਫੋਰਮ ਦੇ ਵਿੱਚ ਬ੍ਰਿਟੇਨ ਨੂੰ ਨਿਵੇਸ਼ ਦੇ ਲਈ ਸਭ ਤੋਂ ਵਧੀਆ ਮੰਜ਼ਿਲ ਵਜੋਂ ਪੇਸ਼ ਕਰਨ ਜਾ ਰਹੀ ਹੈ। ਯੂਕੇ ਦੇ ਖਜ਼ਾਨਾ ਵਿਭਾਗ ਨੇ ਦੱਸਿਆ ਕਿ ਡੂੰਘੀ ਤਕਨੀਕ ਦੇ ਨਾਲ ਜੁੜੇ ਖਾਸ ਖੇਤਰਾਂ ਦੇ ਵਿੱਚ ਕੰਮ ਕਰਨ ਆ ਰਹੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੀ ਵੀਜ਼ਾ ਫੀਸ ਸਰਕਾਰ ਖੁਦ ਭਰੇਗੀ। ਇਸ ਤੋਂ ਇਲਾਵਾ ਜਿਹੜੀਆਂ ਵਿਦੇਸ਼ੀ ਕੰਪਨੀਆਂ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਫੈਲਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਸਪਾਂਸਰ ਲਾਇਸੈਂਸ ਦੇ ਲਈ ਫਾਸਟ ਟਰੈਕ ਪ੍ਰਕਿਰਿਆ ਵੀ ਦਿੱਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਆਰਥਿਕ ਵਿਕਾਸ ਨੂੰ ਤੇਜ਼ ਕਰਨ ਅਤੇ ਯੂਕੇ ਨੂੰ ਗਲੋਬਲ ਇਨੋਵੇਸ਼ਨ ਹੱਬ ਬਣਾਉਣ ਦੇ ਲਈ ਚੁੱਕੇ ਜਾ ਰਹੇ ਨੇ। ਦਾਵੋਸ ਸਮਿਟ ਵਿੱਚ ਰੇਚਲ ਰੀਵਸ ਦਾ ਸੰਦੇਸ਼ ਸਪਸ਼ਟ ਰਹੇਗਾ, ਬ੍ਰਿਟੇਨ ਸਥਿਰਤਾ, ਪ੍ਰਤਿਭਾ ਅਤੇ ਪੂੰਜੀ ਦਾ ਘਰ ਹੈ। ਕਈ ਦੇਸ਼ ਮੌਕੇ ਦਿੰਦੇ ਨੇ, ਪਰ ਬ੍ਰਿਟੇਨ ਤੁਹਾਨੂੰ ਗਤੀ ਦਿੰਦਾ ਹੈ। ਨਿਵੇਸ਼ ਦੇ ਲਈ ਦੁਨੀਆ ਦੀ ਸਭ ਤੋਂ ਵਧੀਆ ਚੋਣ ਬ੍ਰਿਟੇਨ ਹੈ। ਸਰਕਾਰ ਨੂੰ ਉਮੀਦ ਹੈ ਕਿ ਇਸ ਨਾਲ ਏ ਆਈ, ਲਾਈਫ ਸਾਇੰਸ ਅਤੇ ਗ੍ਰੀਨ ਐਨਰਜੀ ਖੇਤਰ ਵਿੱਚ ਅੰਤਰਰਾਸ਼ਟਰੀ ਨਿਵੇਸ਼ ਵਧੇਗਾ। ਪਰ ਦਾਵੋਸ ਦੌਰੇ ਉੱਤੇ ਇੱਕ ਹੋਰ ਵੱਡਾ ਸਾਇਆ ਵੀ ਹੈ, ਗ੍ਰੀਨਲੈਂਡ ਨੂੰ ਲੈ ਕੇ America ਤੇ ਕਈ ਯੂਰਪੀ ਦੇਸ਼ਾਂ ਦੇ ਵਿਚਕਾਰ ਵੱਧਦਾ ਤਣਾਅ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਧਮਕੀ ਦਿੱਤੀ ਕਿ ਜੇ ਗ੍ਰੀਨਲੈਂਡ ਨੂੰ ਲੈ ਕੇ America ਦੇ ਨਾਲ ਸਹਿਮਤੀ ਨਾ ਬਣੀ ਤਾਂ ਯੂਕੇ ਸਮੇਤ ਕਈ ਯੂਰਪੀ ਦੇਸ਼ਾਂ ਉੱਤੇ ਭਾਰੀ ਆਯਾਤ ਟੈਕਸ ਲਗਾਏ ਜਾਣਗੇ। ਇੱਥੇ ਤੱਕ ਕਿ ਬ੍ਰਿਟੇਨ ਤੋਂ America ਭੇਜੇ ਜਾਣ ਵਾਲੇ ਸਮਾਨ ਉੱਤੇ ਪਹਿਲਾਂ ਦਸ ਪ੍ਰਤੀਸ਼ਤ ਅਤੇ ਫਿਰ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ।
ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਸਥਿਤੀ ਨੂੰ ਸੰਭਾਲਣ ਦੇ ਲਈ ਸਹਿਯੋਗ ਅਤੇ ਸ਼ਾਂਤੀ ਦੀ ਵੀ ਅਪੀਲ ਕੀਤੀ ਹੈ। ਇਸ ਦੇ ਨਾਲ ਨਾਲ ਯੂਕੇ ਸਰਕਾਰ ਇਮੀਗ੍ਰੇਸ਼ਨ ਨਿਯੰਤਰਣ ਨੂੰ ਹੋਰ ਸਖਤ ਕਰਨ ਦੀ ਵੀ ਯੋਜਨਾ ਉੱਤੇ ਕੰਮ ਕਰ ਰਹੀ ਹੈ। ਅਨੁਮਾਨ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪ੍ਰਵਾਸ ਘਟਣ ਦੇ ਨਾਲ ਟੈਕਸ ਆਮਦਨ ਦੇ ਵਿੱਚ ਅਰਬਾਂ ਪਾਉਂਡ ਦੀ ਕਮੀ ਆ ਸਕਦੀ ਹੈ। ਇੱਕ ਪਾਸੇ ਬ੍ਰਿਟੇਨ ਨਿਵੇਸ਼ਕਾਂ ਨੂੰ ਆਕਰਸ਼ਿਤ ਕਰਨ ਦੇ ਲਈ ਦਰਵਾਜ਼ੇ ਖੋਲ੍ਹ ਰਿਹਾ ਹੈ, ਦੂਜੇ ਪਾਸੇ ਗਲੋਬਲ ਰਾਜਨੀਤਿਕ ਤਣਾਅ ਅਤੇ ਵਪਾਰ ਯੁੱਧ ਦੀਆਂ ਚੇਤਾਵਨੀਆਂ ਚੁਣੌਤੀ ਬਣ ਗਈਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਦਾਵੋਸ ਵਿੱਚ ਰਿਵਰਸ ਦਾ ਬ੍ਰਿਟੇਨ ਚੁਣੋ ਸੰਦੇਸ਼ ਦੁਨੀਆ ਨੂੰ ਮਨਵਾ ਸਕੇਗਾ। ਦੁਨੀਆ ਦੀ ਆਰਥਿਕ ਤਾਕਤ ਬਣਨ ਦੀ ਦੌੜ ਦੇ ਵਿੱਚ ਬ੍ਰਿਟੇਨ ਨੇ ਵੱਡਾ ਕਦਮ ਚੁੱਕ ਲਿਆ। ਯੂਕੇ ਸਰਕਾਰ ਹੁਨਰਮੰਦ ਕਾਮਿਆਂ ਤੇ ਗਲੋਬਲ ਕੰਪਨੀਆਂ ਨੂੰ ਆਪਣੇ ਦੇਸ਼ ਵੱਲ ਆਕਰਸ਼ਿਤ ਕਰਨ ਦੇ ਲਈ ਨਵੀਆਂ ਵਿਸ਼ੇਸ਼ ਯੋਜਨਾਵਾਂ ਲੈ ਕੇ ਆਈ ਹੈ। ਫੋਕਸ ਕੀਤਾ ਗਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਜੀਵਨ ਵਿਗਿਆਨ ਅਤੇ ਸਾਫ਼ ਊਰਜਾ। ਇਹ ਐਲਾਨ ਉਸ ਵੇਲੇ ਆਇਆ ਜਦੋਂ ਯੂਕੇ ਦੀ Chancellor of Exchequer Rachel Reeves Davos ਦੇ ਵਿੱਚ ਹੋ ਰਹੇ ਵਿਸ਼ਵ ਆਰਥਿਕ ਫੋਰਮ ਦੇ ਵਿੱਚ ਬ੍ਰਿਟੇਨ ਨੂੰ ਨਿਵੇਸ਼ ਦੇ ਲਈ ਸਭ ਤੋਂ ਵਧੀਆ ਮੰਜ਼ਿਲ ਵਜੋਂ ਪੇਸ਼ ਕਰਨ ਜਾ ਰਹੀ ਹੈ। ਯੂਕੇ ਦੇ ਖਜ਼ਾਨਾ ਵਿਭਾਗ ਨੇ ਦੱਸਿਆ ਕਿ ਡੂੰਘੀ ਤਕਨੀਕ ਦੇ ਨਾਲ ਜੁੜੇ ਖਾਸ ਖੇਤਰਾਂ ਦੇ ਵਿੱਚ ਕੰਮ ਕਰਨ ਆ ਰਹੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੀ ਵੀਜ਼ਾ ਫੀਸ ਸਰਕਾਰ ਖੁਦ ਭਰੇਗੀ। ਇਸ ਤੋਂ ਇਲਾਵਾ ਜਿਹੜੀਆਂ ਵਿਦੇਸ਼ੀ ਕੰਪਨੀਆਂ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਫੈਲਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਸਪਾਂਸਰ ਲਾਇਸੈਂਸ ਦੇ ਲਈ ਫਾਸਟ ਟਰੈਕ ਪ੍ਰਕਿਰਿਆ ਵੀ ਦਿੱਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਆਰਥਿਕ ਵਿਕਾਸ ਨੂੰ ਤੇਜ਼ ਕਰਨ ਅਤੇ ਯੂਕੇ ਨੂੰ ਗਲੋਬਲ ਇਨੋਵੇਸ਼ਨ ਹੱਬ ਬਣਾਉਣ ਦੇ ਲਈ ਚੁੱਕੇ ਜਾ ਰਹੇ ਨੇ। ਦਾਵੋਸ ਸਮਿਟ ਵਿੱਚ ਰੇਚਲ ਰੀਵਸ ਦਾ ਸੰਦੇਸ਼ ਸਪਸ਼ਟ ਰਹੇਗਾ: ਬ੍ਰਿਟੇਨ ਸਥਿਰਤਾ, ਪ੍ਰਤਿਭਾ ਅਤੇ ਪੂੰਜੀ ਦਾ ਘਰ ਹੈ। ਕਈ ਦੇਸ਼ ਮੌਕੇ ਦਿੰਦੇ ਨੇ, ਪਰ ਬ੍ਰਿਟੇਨ ਤੁਹਾਨੂੰ ਗਤੀ ਦਿੰਦਾ ਹੈ। ਨਿਵੇਸ਼ ਦੇ ਲਈ ਦੁਨੀਆ ਦੀ ਸਭ ਤੋਂ ਵਧੀਆ ਚੋਣ ਬ੍ਰਿਟੇਨ ਹੈ। ਸਰਕਾਰ ਨੂੰ ਉਮੀਦ ਹੈ ਕਿ ਇਸ ਨਾਲ ਏ ਆਈ, ਲਾਈਫ ਸਾਇੰਸ ਅਤੇ ਗ੍ਰੀਨ ਐਨਰਜੀ ਖੇਤਰ ਵਿੱਚ ਅੰਤਰਰਾਸ਼ਟਰੀ ਨਿਵੇਸ਼ ਵਧੇਗਾ। ਪਰ ਦਾਵੋਸ ਦੌਰੇ ਉੱਤੇ ਇੱਕ ਹੋਰ ਵੱਡਾ ਸਾਇਆ ਵੀ ਹੈ, ਗ੍ਰੀਨਲੈਂਡ ਨੂੰ ਲੈ ਕੇ ਅਮਰੀਕਾ ਤੇ ਕਈ ਯੂਰਪੀ ਦੇਸ਼ਾਂ ਦੇ ਵਿਚਕਾਰ ਵੱਧਦਾ ਤਣਾਅ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਧਮਕੀ ਦਿੱਤੀ ਕਿ ਜੇ ਗ੍ਰੀਨਲੈਂਡ ਨੂੰ ਲੈ ਕੇ ਅਮਰੀਕਾ ਦੇ ਨਾਲ ਸਹਿਮਤੀ ਨਾ ਬਣੀ ਤਾਂ ਯੂਕੇ ਸਮੇਤ ਕਈ ਯੂਰਪੀ ਦੇਸ਼ਾਂ ਉੱਤੇ ਭਾਰੀ ਆਯਾਤ ਟੈਕਸ ਲਗਾਏ ਜਾਣਗੇ।